ਗਰਦਾਸਪੁਰ ਦੇ ਪਿੰਡ ਬਾਗੜੀਆਂ ਵਿੱਚ ਨੰਗੀ ਚਿੱਟੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਜਦੋਂ ਨੌਜਵਾਨ ਨੂੰ ਪਿੰਡ ਦੇ ਕੁਝ ਲੋਕਾਂ ਵੱਲੋਂ ਵਿਰੋਧੀ ਧਿਰ ਦੇ ਪੀੜਤ ਨੌਜਵਾਨ ਨੂੰ ਆਪਣੇ ਘਰ ਖੜਕੇ ਬੁੜੀ ਤਰ੍ਹਾਂ ਮਾਰਕਟਾਈ ਕੀਤੀ ਗਈ ਤੇ ਦੂਸਰੀ ਧਿਰ ਦਾ આરોਪਾਂ ਨੂੰ ਸਿਰੇ ਤੋਂ ਨਕਰ ਰਹੀ ਹੈ ਇਹ ਸ਼ਰਮ ਮਾਮਲਾ ਥਾਣਾ ਪੈਣੀ ਮੀਆਂਖਾ ਅਧੀਨ ਪੈਂਦੇ ਪਿੰਡ ਬਾਗੜੀਆਂ ਵਿੱਚ ਅੱਜ ਇੱਕ ਨੌਜਵਾਨ ਨੂੰ ਪਿੰਡ ਦੀ ਹੀ ਵਿਰੋਧੀ ਧਿਰ ਵੱਲੋਂ ਕੁੱਟਮਾਰ ਕਰਕੇ ਬੁੜੀ ਤਰ੍ਹਾਂ ਨਾਲ ਜ਼ਖਮੀ ਕਰ ਦਿੱਤਾ ਗਿਆ ਜਿਸ ਸੰਬੰਧੀ ਜਾਣਕਾਰ ਦਿੰਦਿਆਂ ਪੀੜਤ ਧਿਰ ਦੇ ਜੈਪ ਸਿੰਘ ਨੇ ਦੱਸਿਆ ਕਿ ਪਿੰਡ ਦੀ ਹੀ ਵਿਰੋਧੀ ਧਿਰ ਦੇ ਸਾਬਕਾ ਚੇਅਰਮੈਨ ਚੰਚਲ ਸਿੰਘ ਦੇ ਪਰਿਵਾਰ ਨਾਲ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲਦਿਆਂ ਅੱਜ ਉਸਦੇ ਪੁੱਤਰ ਦੀ ਬਹੁਤ ਮਾਰਕਟਿੰਗ ਕੀਤੀ ਗਈ ਅਤੇ ਉਹਨਾਂ ਦੋਸ਼ ਲਗਾਇਆ ਕਿ ਚੰਚਲ ਸਿੰਘ ਦੇ ਪੁੱਤਰ ਰঞ্জੀਤ ਸਿੰਘ ਗੁਰਜੀਤ ਸਿੰਘ ਭਤੀਜੇ ਪੰਜਾਬ ਸਿੰਘ ਅਤੇ ਉਸਦੇ ਪੋਤਰਿਆਂ ਨੇ ਅਜੈਬ ਸਿੰਘ ਦੇ ਪੁੱਤਰ ਗੁਰਮੀਤ ਸਿੰਘ ਨੂੰ ਉਸਦੇ ਘਰ ਦੇ ਅੱਗੇ ਜੋਬਰੀ ਚੁੱਕੇ ਲੈ ਜਾਇਆ ਗਿਆ ਜਿੱਥੇ ਉਹਨਾਂ ਵੱਲੋਂ ਗੁਰਮੀਤ ਸਿੰਘ ਨੂੰ ਚੰਚਲ ਸਿੰਘ ਦੇ ਘਰ ਲਿਜਾ ਕੇ ਬੁੜੀ ਧਰਮ ਮਾਰਕਟਿੰਗ ਕੀਤੀ ਗਈ ਜਿਸ ਦੌਰਾਨ ਉਹ ਬੇਹੋਸ਼ ਹੋ ਗਿਆ ਤੇ ਜ਼ਮੀਨ ਦੇ ਉੱਪਰ ਡਿੱਗ ਗਿਆ ਇਸ ਦੌਰਾਨ ਕਿਸਾਨ ਆਗੂ ਸਤਨਾਮ ਸਿੰਘ ਬਾਗੜਿਆ ਨੇ ਐਸਐਸਪੀ ਗੁਰਦਾਸਪੁਰ ਦੇ ਧਿਆਨ ਵਿੱਚ ਇਹ ਵਾਕਿਆ ਲਿਆਂਦਾ ਗਿਆ ਬਾ ਮੁਖਤਿਆਰ ਸਿੰਘ ਆ ਇਹਨਾਂ ਨੇ ਬੰਦਾਦਿਆਂ ਦੇ ਪਾਲੇ ਚੁੱਕਿਆ ਇਹਨਾਂ ਦਾ ਕੋਈ ਨਾ ਹੱਲ ਜ਼ਰੂਰ ਨਿਕਾਲਣਾ ਚਾਹੀਦਾ ਵੇਖੋ ਆ ਕੀ ਬੰਦੇ ਆ ਦੇ ਨਾਲ ਅਸਲਾ ਕਲਮ ਪਾਇਆ ਅਸਲਾ ਕਲਮ ਦਾ ਰੀਲ ਗਿੰਗ ਗਰਿਆ ਗਰਿਆ ਚੰਦ ਉੱਥੇ ਰਹਿ ਲਓ ਲੇਕਿਨ ਅੱਗ ਨੂੰ ਆ ਨਸ ਤੀ ਤਾੜਾ ਦੋ ਮੜ ਜਾੜਾ ਮੜਾ ਚਲੋ ਬਣਿਓ ਹੋ ਬਣਿਓ ਸਰਦੋਂ ਦੇ ਹੁੰਦੇ ਅਸਟ੍ਰੈਕਟ ਫੜਕਾਇਆ ਕੁੱਟਿਆ ਵੜਾ ਉਹਨਾਂ ਨੇ ਇਹਦੇ ਅਸੀਂ ਮੋਕੇ ਮੇਕੀ ਚਲੋ ਫੜੀ ਰਿਫਰ ਕਰਾ ਲੈ ਜੀ ਤਾਲ ਤੁਲੇ ਬਸ ਇੱਥੇ ਆ ਗਿਆ ਇੱਥੇ ਲੈ ਆਇਆ ਚਾਹ ਫੜੀ ਲੈ ਚਾਹ ਤਾਂ ਫੜਨ ਤਾਂ ਕਦੀ ਮਾਰਨ ਪਿੱਛੇ ਕਰਾ ਮਾਰਨਾ ਕਰਕੇ ਨਹੀਂ ਲੱਗਦੀ ਨਹੀਂ ਉਦਨੇ ਗਾ ਕੋਈ ਬੱਕੇ ਬਾਰੀ ਬੰਦ ਕਰਦੀ ਬੜੀ ਤੱਕ ਨੂੰ ਛੋਕੇ ਖਾ ਪਰ ਮੈਂ ਚੱਕ ਨਾ ਆਉਂ ਚਿੱਠਿਆ ਨਾ ਬਲਾਉਂ ਜਾਂਦਾ ਕੋਈ ਦੇ ਨਾ ਬਾਹਰ ਨਾ ਨਾ ਫਿਰ ਬਾਹਰ ਪਰ ਆਵੀ ਤਨ ਮਾਰੇ ਮੋਮ ਖੁਲੇ ਖੁਲੇ ਟੋਟੇ ਆਹ ਖਾ ਨਹੀਂ ਮਰਦੀ ਕੋਈ ਚਾਮ ਬਾ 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 ਸਰ ਬਾ ਬਾ ਸਰ ਚਲ ਸਲਾਇਆ ਕਰ ਉਹ ਕਹਾਣੀ ਨਹੀਂ ਯਾਰ ਦੋ ਮਿੰਟ ਜਲਦੀ ਸੁਣਾ ਦੋ ਕਿਥੋਂ ਪੜ ਜਾਂਦੇ ਉਹ ਗੱਲ ਓਏ ਇੰਨਾ ਹੁੰਦੀ ਆ ਯਾਰ ਬੰਦਾ ਜਿਹਾ ਆਹ ਬੰਦਾ ਬਰਾਮਨਾ ਕੀਤਾ ਜੀ ਆਹ ਵੇਖ ਆਹ ਮੁਖਤਾਰ ਸਿੰਘ ਆਹ ਵੇਖ ਬੰਦਾ ਨਾ ਬਰਾਮਨਾ ਕੀਤਾ ਇਹਨਾਂ ਦੇ ਘਰੋਂ ਆਟੇ ਮਾੜਾ ਮਾਰ ਰਹਾ ਵੇਖ ਲੋ ਇਹਦਾ ਹਾਲ ਵੇਖੋ ਇਹ ਬੰਦੇ ਦਾ ਆਹ ਵੇਖੋ ਇਹਨਾਂ ਦਾ ਹਾਲ ਸਭ ਤੋਂ ਪਹਿਲੀ ਗੱਲ ਤੇ ਆ ਵੀ 2 ਸਾਲ ਹੋ ਗਏ ਸਾਡੇ ਖਿਲਾਫ ਵੀਡੀਓ ਤੇ ਆਡੀਓ ਪਾਉਣ ਡਿਆ ਅਹੀਂ ਤੇ ਬੱਚਿਆਂ ਨੂੰ ਵੀ ਤੇ ਆਪ ਹੀ ਸਮਝਾ ਕੇ ਰੱਖਿਆ 50 ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ ਇੱਕ ਪਿੰਡ ਦੇ ਵਿੱਚ ਕਦੀ ਕੋਈ ਸਾਡੇ ਖਿਲਾਫ ਕੋਈ ਐਫ ਆਰ ਆਈ ਕੋਈ ਦਰਖਾਸਤ ਜਾਂਚ ਦਿੱਤੀ ਹੋਵੇ ਜਾਂ ਸਾਡੇ ਵੱਲੋਂ ਕੀਤੀ ਹੋਵੇ ਜਾਂ ਉਹਨਾਂ ਵੱਲੋਂ ਕੀਤੀ ਹੋਵੇ ਕੋਈ ਨਹੀਂ ਕੀਤੀ ਇਹ ਜੇ ਮਤਲਬ ਇਹਨਾਂ ਨੇ ਜਿਹੜੇ આરોਪ ਲਾਇਆ ਬਿਲਕੁਲ ਬੇਬੁਨਿਆਦ ਨੇ ਉਥੇ ਵੱਸਦਾ ਘਰ ਵਾ ਉਥੇ ਦੁਕਾਨਾਂ ਨੇ ਉਥੇ ਘਰ ਨੇ ਸਾਰਾ ਕੁਝ ਆਉਣ ਜਾਣ ਸ਼ੜਕਾਂ ਵਗਦੀਆਂ ਨੇ ਇੱਕ ਭੈਣੀਕੁੰਡੇ ਵੱਲੋਂ ਆਉਂਦੀ ਆ ਇੱਕ ਮੁੱਲਾਂਵਾਲ ਵੱਲੋਂ ਆਉਂਦੀ ਆ ਸਾਰੇ ਉਥੇ ਮੇਲ ਮਲਾਪ ਹੁੰਦਾ ਇਹਨਾਂ ਦੇ ਘਰ ਦੇ ਲਾਗੇ ਉਥੋਂ ਦੱਸੋ ਤੁਸੀਂ ਬੰਦਾ ਕੋਈ ਕਾਨੂੰਨ ਚੁੱਕ ਕੇ ਕੋਈ ਕਰ ਸਕਦਾ ਇਹ ਬਿਲਕੁਲ ਬੇਬੁਨਿਆਦ ਆ ਤੇ ਬਿਲਕੁਲ ਝੂਠੇ આરોਪ ਨੇ ਉਹ ਸਾਡੇ ਘਰ ਗਿਆ ਘਰ ਜਾ ਕੇ ਗਾਲਾਂ ਕੱਢੀਆਂ ਮੁੰਡਿਆਂ ਨੂੰ ਪਿਆਕੇ ਤੇ ਮੁੰਡੇ ਤੇਰੇ ਨਾ ਤੇਰੇ ਪਿਓ ਨਾ ਕੀਤਾ ਹੁਣ ਤੇਰੇ ਨਾਂੇ ਕਰਕੇ ਦੱਸਨੇ ਆ ਤੈਨੂੰ ਤੇ ਫੇਰ ਇਹਨਾਂ ਮੁੰਡਿਆਂ ਨੇ ਆਪਸ ਵਿੱਚ ਲੜਿਆ ਕਿਸੇ ਨੂੰ ਕੋਈ ਮਾਰਨ ਦੀ ਕਿਸੇ ਨੂੰ ਕੋਈ ਮਾਰਨ ਦੀ ਮਨਸ਼ਾ ਨਹੀਂ ਕਿਸੇ ਦੀ ਕੋਈ ਗੱਲ ਨਹੀਂ ਦੂਜੀ ਗੱਲ ਪਿਆਹੀ ਇਸ ਤੋਂ ਪਹਿਲਾਂ ਥਾਣੇ ਰਿਪੋਰਟ ਦਿੱਤੀ ਐਸ ਐਚਓ ਸਾਹਿਬ ਨਾਲ ਗੱਲ ਕਰਕੇ ਥਾਣੇ ਦਰਖਾਸਤ ਦਿੱਤੀ ਆ ਥਾਣੇ ਵਾਲਿਆਂ ਵੀ ਕੋਈ ਕਾਰਵਾਈ ਨਹੀਂ ਕੀਤੀ ਜੇ ਇਹ ਕਾਰਵਾਈ ਕਰ ਲੈਂਦੇ ਤੇ ਸਾਡੇ ਇਹ ਚੜਾਈ ਲੜਾਈ ਤੋਂ ਝਗੜੇ ਤੋਂ ਅਸੀਂ ਬਚ ਜਾਣਾ ਸੀ ਕੌਣ ਤੇ ਗੱਤੀ ਦੀ ਦਿੱਤੀ ਜਾਂਦੀ ਕੋਈ ਰੰਜਿਸ਼ ਚੱਲ ਰਹੀ ਪੁਰਾਣੀ ਜਾਂ ਕੀ ਕਰਨਾ ਪੁਰਾਣੀ ਰੰਜਿਸ਼ ਸਾਡੇ ਕੋਈ ਨਹੀਂ ਸਾਡਾ ਕੋਈ ਵਾਟ ਨਹੀਂ ਬਣਾ ਨਹੀਂ ਇਹਦੇ ਨਾਲ ਕੋਈ ਸਾਂਝਾ ਕੋਈ ਲੈਣ ਨਹੀਂ ਕੋਈ ਦੇਣ ਨਹੀਂ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਸਾਡੀ ਇਹਦੇ ਨਾਲ ਸਿਰਫ ਇਹ ਵੀਡੀਓ ਤੇ ਆਡੀਓ ਸਾਡੇ ਖਿਲਾਫ ਪਾਈ ਜਾਂਦਾ ਜਿੱਤਰਾ ਕੋਈ ਬੰਦੇ ਦੇ ਨਾਲ ਨਹੀਂ ਚੱਲੇਗੇ ਤੇ ਆਹੀਂ ਭਾਵੇਂ ਗੱਲ ਕੀਤੀ ਜਾਂ ਨਹੀਂ ਕੀਤੀ ਜਾਂਦੇ ਸਾਡੇ ਖਿਲਾਫ ਉਸੇ ਵੇਲੇ ਆਡੀਓ ਪਾ ਦੇਣੀ ਹੈ ਵੀਡੀਓ ਪਾ ਦੇਣੀ ਹੈ 2 ਸਾਲ ਹੋ ਗਏ ਆਂ ਤੇ ਘੜੇ ਹੱਥ ਵੀ ਜੋੜੇ ਤੇ ਪਿਓ ਨੂੰ ਲਾਂਭਾ ਵੀ ਦਿੱਤਾ ਮੇਰੇ ਭਰਾ ਨੇ ਘਰ ਜਾ ਕੇ ਵੀ ਭਰਾ ਤੋਂ ਇਹਨੂੰ ਥੋੜਾ ਜਿਆ ਸਮਝਾ ਕਰਿਆ ਹੈ ਤੁਹਾਡੇ ਨਾਲ ਕੜੀ ਮਾੜੀ ਨਹੀਂ ਚੰਗੀ ਨਹੀਂ ਫਿਰ ਵੇਖੋ ਮੈਂ ਇਹਦੇ ਬਾਬੇ ਦੀ ਉਮਰ ਦਾਵਾ ਮੇਰੇ ਮੇਰੇ ਪੋਤਰੇ ਇਹਦੇ ਇਹ ਜੱਡੇ ਮੇਰੇ ਪੋਤਰੇ ਆ ਤੇ ਇਹ ਮੈਨੂੰ ਇਹਨਾਂ ਗਲਤ ਬੋਲਿਆ ਇਹ ਵੀਡੀਓ ਤੁਹਾਡੇ ਕੋ ਆਡੀਓ ਆਈ ਹੋਣੀ ਆ ਉਹ ਤੁਸੀਂ ਲਾਓ ਵੇਖੋ ਸੁਣੋ ਇਹ ਸੁਣ ਸਕਦਾ ਬੰਦਾ ਵੀਡੀਓ ਜਿਹੜੀ ਪਾਉਂਦਾ ਸੀ ਤੁਹਾਡੀਆਂ ਕੋਈ ਉਹ ਸਬੂਤਾਂ ਦੇ ਅਧਾਰ ਤੇ ਪੰਦੇ ਜਾਂ ਨਜਾਇਜ਼ ਵੀਡੀਓ ਪਾਈ ਜਾਂਦੀ ਪਰ ਨਜਾਇਜ਼ ਹੀ ਪਾਈ ਜਾਂਦਾ ਕੋਈ ਸਬੂਤ ਨਹੀਂ ਜਦੋਂ ਸਾਡੇ ਕੋਈ ਗੱਲ ਹੀ ਨਹੀਂ ਗਈ ਨਾ ਇਹਦੇ ਨਾਲ ਕੋਈ ਲੜਾਈ ਨਾ ਝਗੜਾ ਨਾ ਕੋਈ ਬੋਲਣਾ ਬਲਾਰਾ ਕਦੀ ਨਹੀਂ ਹੋਇਆ ਨਾ ਇਹਦੇ ਪਿਓਆ ਨਾ ਇਹਦੇ ਚਾਚਾ ਨਾ ਇਹਦੇ ਬਾਬਿਆਂ ਨਾ ਇਹ ਬਾਬੇ ਦੇ ਭਰਾਵਾਂ ਨਾਲ ਕੋਈ ਇੱਕ ਬੰਦਾ ਸਾਨੂੰ ਦੱਸਦੇ ਪਏ ਕਦੀ ਪਿੰਡ ਦੇ ਵਿੱਚ ਕੋਈ ਖਿਲਾਫ ਕਿਸੇ ਬੋਲਿਆ ਜਾਂ ਸਾਡੀ ਕੋਈ ਤਰਕਾਤ ਸਾਡੇ ਖਿਲਾਫ ਆਈ ਆ ਜਾਂ ਇਹ ਕੋਈ ਕਿਸੇ ਦੇ ਖਿਲਾਫ ਤੇ ਕੋਈ ਨਹੀਂ ਅਜੇ ਤੱਕ ਆਈ ਇਹ ਵੀਡੀਓ ਕਈ ਵਾਰਾ ਸਾਡੇ ਤੇ ਪਾਈਆਂ ਤੇ ਕਈ ਕੁਝ ਕੀਤਾ ਪਿੱਛੇ ਜੇ ਵੀ ਇਹਨਾਂ ਲੇਲ ਵੀਡੀਓ ਫੋਟੋ ਬਣਾ ਕੇ ਉਹਦੇ ਤੇ ਲਗਾ ਕੇ ਕਿਸ ਦੇ ਤਰੂ ਪਾਈ ਤੇ ਫਿਰ ਡਿਪਟੀ ਸਾਹਿਬ ਨੇ ਸਾਡਾ ਰਾਜਨਾਵਾ ਕਰਾਤਾ ਅਹੀਂ ਵੀ ਆ ਸੋਚਿਆ ਅਹੀਂ ਇਹ ਗੱਲ ਚੋ ਕਿ ਲਾਣਾ ਚੰਗੇ ਭਲੇ ਬੰਦੇ ਆ ਵਾਤਦੇ ਆ ਚੰਗੀ ਭਲੀ ਸਾਡੇ ਸਾਡੇ ਕਾਰੋਬਾਰ ਨੇ ਅਹੀਂ ਇਹ ਗੱਲ ਚੋ ਨਾ ਇਹ ਗੱਲ ਚੋ ਵੀ ਇਹ ਵਿਹਲਾ ਹੈਗਾ ਕੋਈ ਕੰਮ ਨਹੀਂ ਹੈਗਾ ਸਵਾ ਇਹਨੂੰ ਆਡੀਓ ਤੇ ਵੀਡੀਓ ਬਣਾਉਣ ਤੋਂ ਕੋਈ ਕੰਮ ਨਹੀਂ ਹੈਗਾ ਅੱਜ ਕੀ ਕਾਰਨ ਬਣਦਾ ਟਕਰਾਅ ਅੱਜ ਕਾਰਨ ਇਹੋ ਹੀ ਬਣਦਾ ਵਾ ਵੀ ਸਾਡੇ ਜਦੋਂ ਅਸੀਂ ਦਰਖਾਸਤ ਦਿੱਤੀ ਇੱਥੇ ਥਾਣੇ ਥਾਣਿਆਂ ਵਾਲਿਆਂ ਦਾ ਫਰਜ ਪਣਦਾ ਹੈ ਵੀ ਉਹਨਾਂ ਨੂੰ ਸਵੇਰੇ ਜਾ ਕੇ ਲਿਆਉਂਦੇ ਜਾਂ ਫੋਨ ਕਰਦੇ ਇਹਦਾ मैडम ਨੇ ਮੈਡਮ ਕਹਿੰਦੀ ਆ ਐਸਐਚਓ ਸਾਹਿਬ ਪਿਆਹੇ ਫੋਨ ਕੀਤਾ ਤੇ ਸਾਡਾ ਫੋਨ ਨਹੀਂ ਚੁੱਕਿਆ ਜੇ ਫੋਨ ਨਹੀਂ ਚੁੱਕਿਆ ਤਾਂ ਕਸੂਰ ਸਾਡਾ ਥੋੜੀ ਆ ਫਿਰ ਇਹ ਇਸੇ ਗੱਲ ਤੇ ਫੋਨ ਇਹਨਾਂ ਦਾ ਨਹੀਂ ਚੁੱਕਿਆ ਤੇ ਉਥੇ ਸਾਡੇ ਘਰਾਂ ਵਾਲ ਕੀ ਲੈਣ ਗਿਆ ਉਥੇ ਘਰ ਜਾ ਕੇ ਉਹਨਾਂ ਨੂੰ ਮੋੜਿਆਂ ਨੂੰ ਮਾਰਾ ਚੰਗਾ ਬੋਲਿਆ ਫਿਰ ਉਹ ਮੋੜਾ ਘਰ ਆਏ ਉਹਨਾਂ ਨੇ ਗੱਲਬਾਤ ਇਹਨਾਂ ਦੀ ਲੜਾਈ ਝਗੜਾ ਹੋਇਆ ਕਿ ਇਹਨੂੰ ਮਾਰਨ ਮਰਾਉਣ ਦੀ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਆ ਗਈ ਨਾ ਸਾਨੂੰ ਕੋਈ ਮਾਰਨ ਦਾ ਚਾਹੇ ਨਾ ਮਨਚਾ ਨਾ ਹੀ ਕਹਦੀ ਇਹੋ ਜਿਹੇ ਬੰਦੇ ਆ ਬੰਦੇ ਆ ਕਿ ਅੱਗੇ ਵੀ ਅਸੀਂ ਝਗੜਾ ਲੂਗਾ ਝਗੜਾ ਕਰਦੇ ਰਹੇ ਆ ਤੇ ਆ ਕੋਈ ਗੱਲ ਹੈਗੀ ਇਹ ਜੇ ਮੰਨ ਲਓ ਪੁਲਿਸ ਐਕਸ਼ਨ ਲੈਂਦੀ ਲੱਗਦਾ ਕਿ ਇਹ ਘਟਨਾ ਟਲ ਸਕਦੀ ਇਹੀ ਜੇ ਪੁਲਿਸ ਟਾਈਮ ਨਾਲ ਐਕਸ਼ਨ ਲੈਂਦੀ ਤੇ ਇਹ ਝਗੜਾ ਨਹੀਂ ਹੋਣਾ ਔਰ ਪਰਿਵਾਰ ਦਾ ਕਹਿਣਾ ਹੈ ਕਿ ਆਪਣੇ ਵੱਲੋਂ ਮੁੰਡੇ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਤਾਂ ਸਾਨੂੰ ਮੁੰਡਾ ਚੁੱਕਰ ਵੀ ਨਹੀਂ ਸੀ ਦੰਦੇ ਔਰ ਮਲਾਜ਼ਮਾਂ ਦੇ ਆਉਣ ਤੇ ਜਿਹੜਾ ਮੁੰਡੇ ਨੂੰ ਲੈ ਕੇ ਆਏ ਤੁਹਾਡੇ ਕੋਲ ਬਿਲਕੁਲ ਇਹੋ ਜੀ ਕੋਈ ਗੱਲ ਨਹੀਂ ਹੈਗੀ ਇਹਨਾਂ ਨੇ ਸਭੋ ਸਾਡੇ ਘਰ ਨੂੰ ਜਾ ਕੇ ਘੇਰਾ ਪਾਇਆ ਸਾਨੂੰ ਖਤਰਾ ਹੋ ਗਿਆ ਵੀ ਇਹਨਾਂ ਨੇ ਸਾਨੂੰ ਮਾਰ ਦੇਣਾ ਇਹ ਬਾਕੀ ਵੀ ਲੋਕ ਜਿਹੜੇ ਜੇ ਉੱਥੇ ਗਏ ਆ ਇਹਨਾਂ ਨੇ ਸਾਡਾ ਘਰ ਘੇਰਿਆ ਏ ਉਹ ਜੇ ਮੈਂ ਅਹੀਂ ਦੁਬਾਰਾ ਪੁਲਿਸ ਨੂੰ ਨਾ ਘਲਾਉਂਦੇ ਜਾਂ ਨਾ ਦੱਸਦੇ ਤੇ ਇਹਨਾਂ ਸਾਡਾ ਬਹੁਤ ਵੱਡਾ ਨੁਕਸਾਨ ਕੋਈ ਕਰ ਦੇਣਾ ਤੇ ਬਾਕੀ ਸਾਡਾ ਝਗੜਾ ਝੋਗੜਾ ਉਹਦੇ ਨਾਲ ਕੋਈ ਨਹੀਂ ਮਾੜਾ ਮੋਟਾ ਰੇ ਮੋੜੇ ਆਪਸ ਵਿੱਚ ਲੜਿਆ ਸਾਨੂੰ ਤਾਂ ਕੋਈ ਪਤਾ ਵੀ ਨਹੀਂ ਅਸੀਂ ਤੇ ਇੱਥੇ ਭੈਣੇ ਬੈਠੇ ਆਂ ਸਾਨੂੰ ਕਹੇ ਗੱਲ ਦਾ ਕੋਈ ਪਤਾ ਨਹੀਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰੋਗੇ ਐ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਨਸਾਫ ਹੋਣਾ ਚਾਹੀਦਾ ਬਿਲਕੁਲ ਇਨਸਾਫ ਦੀ ਗੱਲ ਹੋਵੇ ਸਾਨੂੰ ਇਹੋ ਜਿਹੀ ਨਹੀਂ ਕੋਈ ਵੀ ਗੱਲ ਵੀ ਨਾ ਹੀ ਝਗੜਾ ਚਾਹੁੰਨੇ ਆ ਤੇ ਨਾ ਹੀ ਝਗੜਾ ਕਰਦੇ ਆ ਜੋ ਇਹਨੇ ਸਾਡੇ ਨਾਲ ਕੀਤਾ ਵਾ ਜੇ ਇਹ ਸਾਡੀ ਆਈਡੀਓ ਆਡੀਓ ਜਿਹੜੀ ਉਹਨੇ ਹੁਣ ਪਾਈ ਆ ਤੇ 2 ਸਾਲ ਪਹਿਲਾਂ ਪਾਉਂਦਾ ਰਿਆ ਇਹ ਕਿਤੇ ਦੋਹਰਾ ਬੰਦਾ ਕੋਈ ਬੰਦਾ ਘਰ ਚ ਬੈ ਕੇ ਸੁਣ ਲੇ ਤੇ ਜੋ ਕਹੋਗੇ ਇਹਾਂ ਜਹਾਜਾਨਾ ਭਰਦਾਗੇ ਲੱਗਦਾ ਕਿ ਆਡੀਓ ਕਰਕੇ ਮਾਰਕਟ ਕੀਤੀ ਗਈ ਜਾਂ ਕੀ ਆਡੀਓ ਕਰਕੇ ਮਾਰਕਟ ਨਹੀਂ ਕੀਤੀ ਗਈ ਇਹਦਾ ਕੰਮ ਇਹ ਹੋ ਹੁਣ ਤੋਂ ਲੈ ਕੇ 2 ਸਾਲ ਤੋਂ ਪਹਿਲਾਂ ਤੋਂ ਪਾ ਰਿਆ ਸਾਡੇ ਇੱਕ ਵਾਰਾ ਨਹੀਂ ਪਾਈ ਇੱਕ ਵਾਰਾ ਪਾਈ ਹੋ ਗਿਆ ਤਾਂ ਕੋਈ ਗੱਲ ਨਹੀਂ ਅਹੀਂ ਕਈ ਵਾਰ ਇਹ ਗੱਲੋਂ ਜਿਹੜਾ ਕੀਤਾ ਹੌਲਾ ਕੀਤਾ ਬੱਚਿਆਂ ਨੂੰ ਸਮਝਾਇਆ ਉਹਨਾਂ ਨੂੰ ਆਸ਼ਾ ਵੀ ਨਾ ਪੋਤੇ ਇਹ ਕੰਮ ਨਾ ਕਰਿਓ ਸਾਨੂੰ ਲੜਾਈ ਵਾਰਾ ਨਹੀਂ ਖਾਦੀ ਨਾ ਇਹ ਕਦੀ ਲੜਿਆ ਤੇ ਦਾ ਦਾ ਇਹੋ ਜਿਹਾ ਕੋ ਕੰਮ ਹੀ ਆ ਅਸੀਂ ਬਿਲਕੁਲ ਨਹੀਂ ਲੜਾਈ ਚਾਹੁੰਦੇ ਤੇ ਫੇਰ ਇਹਨੇ ਜਦੋਂ ਜਾ ਕੇ ਉਹਨਾਂ ਨੂੰ ਮਾੜਾ ਚੰਗਾ ਬੋਲਿਆ ਤੇ ਫੇਰ ਉਹ ਬੱਚਿਆਂ ਤੇ ਗੱਲ ਤੇ ਅਗੇ ਗੁੱਸਾ ਆਇਆ ਲੋਕ ਵੀ ਜਾਂਦੇ ਹੇ ਤੁਸੀਂ ਤਾਂ ਜਿਉਂਦੇ ਮਰ ਗਏ ਹੋ ਤੁਹਾਡੇ ਪਿਓ ਨੂੰ ਆ ਆਖਿਆ ਤੁਹਾਡੇ ਪਿਓ ਨੂੰ ਆਖਿਆ ਜੋ ਕੁਝ ਮੇਰੇ ਮੈਨੂੰ ਆਖਿਆ ਮੈਂ ਉਹਦੇ ਬਾਪੇ ਦੀ ਉਮਰ ਦਾਵਾ ਜੋ ਕੁਝ ਉਹਨੇ ਮੈਨੂੰ ਆਖਿਆ ਨਾ ਕੋਈ ਬੰਦਾ ਘਰ ਚ ਬੈ ਕੇ ਜਾਂ ਧੀ ਪੈਣ ਜਾਂ ਦੂਜਾ ਤੀਜਾ ਸੁਣ ਨਹੀਂ ਸਕਦਾ ਅਸੀਂ ਸਾਰੇ ਇਲਾਕੇ ਦੇ ਜਣਾ ਹੁੰਦਾ ਸਾਰੇ ਘਰਾਂ ਤੇ ਜਾਣਾ ਹੁੰਦਾ ਜੇ ਸਾਡੀ ਇਸ ਤਰ੍ਹਾਂ ਬੇਤੀ ਕੀਤੀ ਜਾਂ ਇਸ ਤਰ੍ਹਾਂ ਗੱਲਾਂ ਬਾਤਾਂ ਕੀਤੀਆਂ ਤੇ ਸਾਡੇ ਸਾਡੇ ਤੇ ਲੋਕੀ ਘਰੀ ਨਾ ਵੜਨ ਦੇਣਗੇ ਜਿਹੜਾ ਜਿਹੋ ਜਿਹਾ ਉਹ ਇਹਨੇ ਬੋਲਿਆ ਜਾ ਕੋਈ ਉਹਦੀ ਕੋਈ ਗੱਲ ਹੋਵੇ ਕੋਸ਼ ਹੋਵੇ ਤੇ ਉਹ ਦੱਸੇ ਉਹਦੇ ਤੋਂ ਬਾਅਦ ਵੀ ਮੈਂ ਇਹਨਾਂ ਨੂੰ ਪਹਿਲਾਂ ਦਤ ਕੇ ਕਿਹਾ ਵੀ ਇਹਨੂੰ ਸਮਝਾ ਲਓ ਵੀ ਇਹ ਇਸ ਤਰ੍ਹਾਂ ਕਰ ਰਹੇ ਆ ਜੀ ਮੈਂ ਮੈਂ ਬੜਾ ਯਤਨ ਕੀਤਾ ਮੈਂ ਲੜਾਈ ਸਾਡੀ ਨਾ ਹੋਵੇ ਫੇਰ ਵੀ ਇਹਨੇ ਜਾ ਕੇ ਘਰ ਲੜਾਈ ਉਹਨਾਂ ਨਾਲ ਮੁੱਲ ਲਈ ਆ ਤੇ ਉਹਨਾਂ ਨਾਲ ਚਲੋ ਮਾਰਕੋਟ ਉਹਦਰੋਧਰੀ ਹੋਈ ਆ ਸਾਨੂੰ ਨਹੀਂ ਪਤਾ ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ ਉਹਨਾਂ ਨੇ ਕਿੰਨੀਆਂ ਲੱਗੀਆਂ ਨੇ ਤੇ ਉਹ ਵੀ ਦਾਗਲ ਹੋਇਆ ਤੇ ਇਹ ਵੀ ਆ ਹੁਣ ਪਤਾ ਨਹੀਂ ਅਜੇ ਅਸੀਂ ਕਿਹੇ ਵੱਲ ਗਏ ਨਹੀਂ ਅਜੇ ਤਾਂ ਸਾਡੇ ਇੱਥੇ ਹੀ ਨਹੀਂ ਸਾਡੀ ਕਲਾਸੀ ਹੋਣੀ ਕਦੀ ਕੋਈ ਆਉਂਦਾ ਕਦੀ ਕੋਈ ਆਉਂਦਾ ਤੇ ਹਾਰ ਇੱਕ ਨਾਲ ਗੱਲਬਾਤ ਕਰਦੇ ਆਂ ਬਾਕੀ ਪਾਰਟੀ ਬਾਜੀ ਵਾਲੀ ਸਾਡੀ ਕੋਈ ਗੱਲ ਨਹੀਂ ਜੀ ਨਾਲ ਸਾਡੀ ਕੋਈ ਪਾਰਟੀ ਪਾਰਟੀ ਚ ਜੇ ਹੋਊਗਾ ਤੇ ਇਹਨੇ ਆਪਣਾ ਕੰਮ ਕਰਨਾ ਅਸੀਂ ਆਪਣਾ ਕੰਮ ਕਰਨਾ ਸਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਇਹ ਆਪਣਾ ਕਰੇ ਅਸੀਂ ਆਪਣਾ ਕਰਨੇ ਜਾਂ ਤੇ ਹੋਏ ਅਸੀਂ ਇਹਨੂੰ ਆਂਦੇ ਹੋਈਏ ਵੀ ਆਹ ਨਾ ਕਰ ਆਹ ਕਰ ਫਿਰ ਤੇ ਗੱਲ ਹੋਈ ਜਦੋਂ ਅਸੀਂ ਆਂਦੇ ਹੀ ਕੁਛ ਨਹੀਂ ਅਸੀਂ ਆਨੇ ਵੀ ਇਹ ਆਪਣਾ ਕੰਮ ਕਰੇ ਪਾਰਟੀ ਦੀ ਰਾਜ ਦੇ ਸਾਡੀ ਪਾਰਟੀ ਦੀ ਸਾਡੀ ਪਾਰਟੀ ਚ ਹੈ ਨੀਗਾ ਇਹਨੇ ਹੀਰਾਵਾਲੀਆ ਜਿਹੜਾ ਬਟਾਲੇ ਵਾਲਾ ਪ੍ਰਧਾਨ ਆ ਦੇ ਬੀਜੇਪੀ ਦਾ ਉਹਨੂੰ ਸੱਦ ਕੇ ਸਰੋਪਾ ਉਹਦੇ ਗੱਲ ਚ ਪਾ ਕੇ ਉਹਦੇ ਨਾਲ ਫੋਟੋ ਇਹਨੇ ਲਵਾਈ ਆ ਉਹ ਫੋਟੋ ਵੀ ਤੁਹਾਨੂੰ ਮੈਂ ਦੇ ਦਿੱਤੀ ਆ ਤੇ ਮੇਰਾ ਮਤਲਬ ਇਹ ਕਹਿਣ ਹੁੰਦਾ ਵੀ ਇਹਦਾ ਤੇ ਕੋਈ ਅਤਵਾਰ ਹੀ ਨਹੀਂਗਾ ਪਤਾ ਹੀ ਨਹੀਂਗਾ ਕਿੰਨੇ ਗੁਰਦੁਆਰਿਆਂ ਚ ਗਿਆ ਮੇਰਾ ਨਾਮ ਜੈਪ ਸਿੰਘ ਕੀ ਮਸਲਾ ਕੀ ਬਣਿਆ ਮਸਲਾ ਕੀ ਛੋਕੀ ਦੁਕਾਨ ਵਾਲਾ ਸਾਡੇ ਗੁਰਦੁਆਰਾ ਸਾਹਿਬ ਦੇ ਕੋਲ ਸਾਡੇ ਮਹੱਲੇ 'ਚ ਦੋਨੋਂ ਭਰਾ ਬੈਠੇ ਸੀ ਤੇ ਮੈਂ ਉਹਨਾਂ ਦੇ ਕੋਲੋਂ ਲੰਘ ਕੇ ਗਿਆ ਕਾਲੀ 'ਚ ਇਹ ਅੱਠ ਜਣੇ ਆਏ ਨੇ ਇਹਨਾਂ ਨੇ ਲੜਦਿਆਂ 'ਚ ਪਹਿਲਾਂ ਭੀਜੇਨ ਨੂੰ ਧੱਕੇ ਮਾਰ ਕੇ ਤੇ ਉੱਥੇ ਸੁੱਟ ਗਏ ਨੇ ਉਹਦੇ ਵਾਲ ਬੋਲ ਕੋ ਕੇ ਪਰਨਾ ਵੀ ਲਾ ਕੇ ਲੈ ਗਏ। ਸੰਝੋ ਪਤਾ ਲੱਗਾ ਕਿ ਇਹ ਮੇਰੇ ਕੋਲ ਤੇ ਸਾਈਕਲ ਸੀ ਮੈਂ ਸੁੱਟਦਾ ਉੱਥੇ ਹੀ ਸਾਈਕਲ ਹੈ ਜੀ ਉਸੇ ਸੁੱਟਦਾ ਗੁਰਦੁਆਰੇ ਦੇ। ਤੇ ਭਾ ਮੋਟਰਸਾਈਕਲ ਤੇ ਇਹਨਾਂ ਦੇ ਡੇਰੇ ਗਏ ਅੱਗੋਂ ਗਾਲਾਂ ਕੱਢੀਆਂ ਕਹਿੰਦੇ ਜੋ ਅਸੀਂ ਕਰਨਾ ਅਸੀਂ ਦੇਖਾ ਕਰ। ਉਹ ਜਿੱਥੇ ਭਜਣਾ ਭੱਜ ਗਏ ਅਸੀਂ ਨਹੀਂ ਬਖਸ਼ਣਾ ਤਾਂ ਉਹਦਾ ਨਾਂ ਤਨਵੰਤਰ ਹੁੰਦਾ ਠੀਕ ਹੈ ਜੇ ਸਾਡੀਆਂ ਵੀਡੀਓ ਵਾਇਰਲ ਕਰਦਾ ਫਲਾਣ ਕਰਦਾ ਜਿਉਂ ਵੀਡੀਓ ਵਾਇਰਲ ਹੈ ਕੀਤੀ ਸਾਡਾ ਕਿਸੇ ਨਾਲ ਪੈਸੇ ਦਾ ਲੈਣ ਦੇਣ ਸੀ ਤੇ ਇਹ ਬੰਦਾ ਆਣ ਕੇ ਨਾਦਾ ਵੀ ਵਿੱਚ ਖੜਾ ਸੀ ਚੈਨ ਚਲ ਸਿੰਘ ਤੇ ਇਹਨੇ ਵੀ ਚੈਨ ਚਲ ਦੀ ਵੀਡੀਓ ਵਾਇਰਲ ਕੀਤੀ ਕਿ ਇਹ ਤਾਂ ਮੇਰੇ ਨਾਲ ਦੇਣ ਲੈਣ ਕੋਈ ਨਹੀਂ ਨਾ ਮੋਦ ਬੇਰਾਂ ਨਾਲ ਕੋਈ ਸਾਡਾ ਸੱਜੇ ਖੱਬੇ ਉਹਨਾਂ ਕੋਈ ਰਿਸ਼ਤੇਦਾਰ ਹੈ ਇਸ ਕਰਕੇ ਇਸ ਆਦਮੀ ਨੇ ਕੀ ਕੀਤਾ ਵੀ ਇਹਦੇ ਮੁੰਡਿਆਂ ਨੇ ਚੁੱਕ ਕੇ ਵੀ ਇਹਨੂੰ ਲੈ ਕੇ ਵੀ ਸਾਡੀ ਚੇਅਰਮੈਨ ਸਾਹਿਬ ਦੀ ਹਸਾਲਕਾ ਦੀ ਭੰਡਣੀ ਕਿਉਂ ਕੀਤੀ ਜਦ ਕਿ ਸਾਡਾ ਇਹਨਾਂ ਕੋ ਕੋਈ ਦੇਣ ਨਹੀਂਗਾ ਨਾ ਇਹ ਸਾਡਾ ਮੋਦ ਬੇਰ ਨਾਲ ਕੋਈ ਸਾਡਾ ਜਦ ਹੀ ਜ ਆਹ ਆਹ ਤੇ ਸਾਡੇ ਪਿੰਡ ਦਾ ਸਰਪੰਚ ਸਾਹਿਬ ਖਾਲਬੰਦ ਰਾਜ ਸਿੰਘ ਉੱਥੇ ਹੀ ਕੋਈ ਗੱਲ ਨਹੀਂ ਪਰ ਇਹ ਕੀ ਹੈ ਇਹ ਜਿੱਥੇ ਕਿੱਥੇ ਕੋਈ ਮਸਲਾ ਹੋਇਆ ਚਾਹੇ ਕਿਸੇ ਮੁੱਦੇ ਤੇ ਹੋਇਆ ਇਹ ਨਾਲ ਖੜਾ ਹੁੰਦਾ ਹੈ ਖਿਲਾਫ ਦੇ ਔਰ ਸ਼ੁਰੂ ਤੋਂ ਹੀ ਪਈ ਜਦੋਂ ਖਿਲਾਫ ਹੋ ਜਾ ਉਹਦਾ ਖਿਲਾਫ ਤੇ ਸਾਡਾ ਕਿਸੇ ਨਾ ਚੱਲਦਾ ਮਸਲਾ ਇਹ ਵਿੱਚ ਹੁੰਦਾ ਇਹਨੂੰ ਕੀ ਮਤਲਬ ਸੀ ਉਸ ਤੋਂ ਬਾਅਦ ਕੀ ਹੈ ਵੀ ਜੇ ਕੋਈ ਲੱਭ ਕੇ ਬੋਲਿਆ ਤੇ ਪਿੰਡ ਦੇ ਵਿੱਚ ਇਹਦੀ ਗੱਲ ਦੇ ਵਿੱਚ ਪੰਚਾਇਤਾਂ ਹੁੰਦੀਆਂ ਜਾਂ ਫਿਰ ਠਾਣੇ ਹੁੰਦੇ ਤਰਖਾਹੇ ਦੇ ਉੱਤੇ ਤੇ ਗੱਲ ਦਾ ਪਤਾ ਲੱਗ ਜਾਂਦਾ ਕੀ ਸੱਚਾਈ ਹੈ ਕੀ ਝੂਠ ਹੈ ਇਹਨਾਂ ਨੇ ਕੀਤਾ 78 ਕਿਹਨਾਂ ਨੇ ਹਾਕੀਆਂ ਡੰਡੇ ਕਿਰਪਾਨਾਂ ਇਹਨਾਂ ਕੋਲ ਜੋ ਵੀ ਹੈ ਸੀ ਕਿਰਚ ਵੀ ਸੀ ਕੋਲ ਅਹੀਂ ਸਾਹਮਣੇ ਮੈਂ ਧਰ ਗਿਆ ਤਾਂ ਮੇਰੇ ਸਾਹਮਣੇ ਮਾਰਿਆ ਨਾ ਠੀਕ ਉਹਨੂੰ ਬੇਇਤਤ ਕਰਕੇ ਕਿੰਨਾ ਨੂੰ ਕੁੱਟਿਆ ਮਣੇ ਨੂੰ ਨੰਗਾ ਕਰਕੇ ਫਿਰ ਉਹਦੇ ਸਾਰੇ ਸਰੀਰ ਤੇ ਲੱਤਾਂ ਬਾਹਾਂ ਟਿੱਡੀਆਂ ਸੱਤੇ ਹੋਏ ਕੋ ਨਿਸ਼ਾਨ ਭਈ ਆਪਣੇ ਤੋਂ ਤਾਂ ਮਾਰਤਾ ਤੂਗਾ ਠੀਕ ਜਾਨੋਂ ਮਾਰਿਆ ਉਹਨਾਂ ਅਸੀਂ ਇਹਨਾਂ ਨੂੰ ਮਗਰ ਭੱਜ ਕੇ ਪਾਉਂਦੇ ਤਾਂ ਉਹਨਾਂ ਬਿਲਕੁਲ ਖਤਮ ਕਰਕੇ ਹੋ ਜਾਂਦਾ ਕੁਮਾਦੇ ਨੂੰ ਤੇ ਸੁਣ ਦਿੰਦੇ ਤੇ ਸਾਡੇ ਹੱਥ ਜੋੜਨ ਤੇ ਰਿਕਵੈਸਟ ਕਰਨ ਤੇ ਵੀ ਇਹਨਾਂ ਨੇ ਨਹੀਂ ਪਈ ਉਹਨੂੰ ਛੱਡਿਆ ਨਾ ਕਿਹਾ ਚਾਚਾ ਡਿੰਨ ਸਿਆਣੇ ਬੰਦੇ ਆ ਉਹਨਾਂ ਨੇ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਕਿ ਤੁਹਾਡੇ ਵਾਸਤੇ ਦਿਨ ਦਿਨੀ ਇਹ ਕੰਮ ਕਰਨਾ ਬਹੁਤ ਗਲਤ ਹੈ ਪਰ ਉਹ ਨਹੀਂ ਬਾਜਾਇਆ ਜਦ ਕਿ ਉਹਨਾਂ ਚੇਅਰਮੈਨ ਦਾ ਛੋਟਾ ਭਰਾ ਦਾ ਸਰਪੰਚ ਉਹ ਵੀ ਉੱਥੇ ਖੜਾ ਉਹਨੇ ਵੀ ਕਿਹਾ ਮਰੂ ਦੇ ਕਹੇ ਤੇ ਵੀ ਗੇਟ ਨਹੀਂ ਖੋਲਿਆ ਉਹਨਾਂ ਨੇ ਕਿਹਾ ਅਸੀਂ ਜੋ ਅੱਜ ਕਰਨਾ ਅੱਜ ਮਨਾ ਨਹੀਂ ਕਰ ਲਈ ਔਰ ਹੋਰ ਵੀ ਕਰ ਲਈ ਛੇ ਗਾਵੇਂ ਤੇ ਮਲਾਜਮ ਮੌਕੇ ਤੇ ਪਹੁੰਚੇ ਉੱਥੇ ਬਾਅਦ ਪਹੁੰਚੇ ਠੀਕ ਹੈ ਬਾਅਦ ਪਹੁੰਚੇ ਨੇ ਮਲਾਜਮਾਂ ਨੇ ਮੈਨੂੰ ਇਧਰੋਂ ਫੋਨ ਆਇਆ ਤੇ ਮੈਂ ਇੱਥੇ ਭੱਜਿਆ ਪਲਾ ਦੇਣਾ ਥਾਣੇ ਜਾ ਕੇ ਮਾੜਾ ਜੋ ਪੁੱਛ ਮਾਜਬਾ ਨੂੰ ਦੇ ਕੇ ਆਂਦਾ ਇੱਥੇ ਤੱਕ ਉਹ ਬੰਦੇ ਨਹੀਂ ਇੱਥੇ ਆਏ ਧੰਨਵਾਦ ਮੇਰਾ ਨਾਮ ਸਤਦਰ ਸਿੰਘ ਆ ਜੀ ਅਸੀਂ ਅੱਜ ਆਪਣੇ ਤੋਂ ਪਿੰਡ ਦੇ ਦੁਕਾਨ ਤੇ ਬੈਠੇ ਜਿੱਥੇ ਅਸੀਂ ਰੋਜ਼ ਬੰਦੇ ਆ ਗੱਲਾਂ ਬਾਤਾਂ ਕਰਦੇ ਰਹਿੰਦੇ ਆ ਤੇ ਅੱਜ ਇਹਨਾਂ ਨੇ ਆਣ ਕੇ ਗੱਡੀ ਦੇ ਵਿੱਚ ਚਾਰ ਜਾਣੇ ਇਹ ਚਾਰ ਜਾਣੇ ਮੋਟਰਸਾਈਕਲਾਂ ਤੇ ਆਏ ਆ ਇਹਨਾਂ ਨੇ ਆੜ ਕੇ ਸਾਡੇ ਹੱਥੇ ਪਾਈ ਗਰਮੀ ਸਿੰਘ ਨੂੰ ਚੁੱਕ ਕੇ ਗੱਡੀ 'ਚ ਸੋਟ ਲਿਆ ਤੇ ਬਾਅਦ ਮੇਰੇ ਵੀ ਇਹਨਾਂ ਨੇ ਮਾਰੇ ਆ ਹੱਥ ਦੇ ਵੀ ਮਾਰੇ ਇੱਥੇ ਬੇਦਵਾਲ ਬੇਦਵਾਲ ਵਾਲ ਵੀ ਪੁੱਟੇ ਪਰਣਾ ਵੀ ਲਾਇਆ ਪਰ ਨਾਲੇ ਤਾਂ ਉਹਨਾਂ ਦੀ ਗੱਡੀ 'ਚ ਹੀ ਆ ਉਹ ਵੀ ਚੁੱਕ ਕੇ ਲੈ ਗਿਆ ਤੇ ਬਹੁਤ ਗਰੀਹਾਤ ਨਾਲ ਉਹਨੂੰ ਪੁੱਟਿਆਂ ਦੇ ਨਾਲ ਨਾਲ ਉਹਨੂੰ ਪੁੱਟਿਆਂ ਨਾਲ ਕੀ ਮਸਲਾ ਕੀ ਸੀਗਾ ਮਸਲਾ ਪਤਾ ਨਹੀਂ ਕੀ ਇਹਨਾਂ ਨੂੰ ਮੈਨੂੰ ਇਤਨਾ ਕ ਪਤਾ ਨਹੀਂ ਆ ਉਹ ਇਹਨਾਂ ਨੇ ਆਉਂਦੇ ਵੇ ਕੁੱਟਣਾ ਸਟਾਰਟ ਕਰਤਾ ਟੋਟਲ ਕਿੰਨੇ ਬੰਦੇ ਸੀਗੇ 8 ਜਾਣੇ ਸੀ ਕੌਣ ਕੌਣ ਸੀਗੇ ਮੈਂ ਉਹਨਾਂ ਦੇ ਪਰਿਵਾਰ ਦੇ 4 ਬੰਦੇ ਨੂੰ ਜਾਣਦਾ ਬਸ ਹੋਰ ਵੀ ਚਾਰ ਓਪਰੇ ਬੰਦੇ ਨੇ ਹਾਂਜੀ ਸਰਪੰਚ ਸਾਹਿਬ ਜਿੱਲੇ ਤੁਸੀਂ ਮੌਕੇ ਤੇ ਪਹੁੰਚੇ ਤਾਂ ਕੀ ਮਸਲਾ ਸੀਗਾ ਤੇ ਗੱਲ ਇਦਾਂ ਹੈ ਕਿ ਬਹੁਤ ਹੀ ਇੱਕ ਨਿੰਦਰ ਜੋ ਘਰ ਦਾ ਹੈ ਜੋ ਅੱਜ ਇਹ ਕੰਮ ਹੋਇਆ ਇਹ ਕੰਮ ਵੈਸੇ ਨਹੀਂ ਹੋਣਾ ਚਾਹੀਦਾ ਸਾਡੇ ਦੇਸ਼ ਦੇ ਵਿੱਚ ਕਿਉਂਕਿ ਚੱਲ ਕੀ ਹੋਈ ਆ ਵੀ ਜਦੋਂ ਇਹ ਚੁੱਕ ਕੇ ਲੈ ਗਏ ਇਹਨਾਂ ਦੇ ਦਸਨ ਮੁਤਾਬਕ ਜੋ ਗੇਮ ਬਣੀ ਆ ਚਲੋ ਮੁੰਡੇ ਨੇ ਚੁੱਕ ਕੇ ਲੈ ਗਏ ਆਪਣੇ ਘਰ ਲੈ ਕੇ ਜਦੋਂ ਅਸੀਂ ਗਏ ਆ ਮੋਫੀ ਦੇ ਇਹਨਾਂ ਦੇ ਘਰ ਦੇ ਬੰਦੇ ਸਾਡੇ ਜਾਣ ਤੋਂ ਪਹਿਲਾਂ ਅਸੀਂ ਪਹੁੰਚ ਚੁੱਕੇ ਸੀ ਤੇ ਉਹਨਾਂ ਨੂੰ ਵੀ ਮਤਲਬ ਕਿ ਘਰ ਨਹੀਂ ਸੀ ਵੜਨ ਦਿੱਤਾ ਜਾ ਰਿਹਾ ਮੁੰਡਾ ਹੁੰਦਾ ਫਿਰ ਤੇ ਇਹ ਆ ਕੇ ਮੈਨੂੰ ਫੋਨ ਕੀਤਾ ਇਹਨਾਂ ਨੇ ਵੀ ਆਇਆ ਗੱਲ ਹੋ ਗਈ ਆ ਤੇ ਅਸੀਂ ਇੱਥੇ ਘਰ ਆਏ ਤੁਸੀਂ ਵੀ ਆਓ ਚਲੋ ਅਸੀਂ ਵੀ ਕਿਤੇ ਕੰਮ ਗਏ ਸੀ ਮੈਂ ਕਿਹਾ ਚਲੋ ਮੈਂ ਵੀ ਆ ਗਿਆ ਚਲੋ 10 15 ਮਿੰਟ ਦੇ ਬਾਅਦ ਚ ਅਸੀਂ ਉੱ ਸਾਡੇ ਜਾਣ ਤੋਂ ਪਹਿਲਾਂ ਪੁਲਿਸ ਪਹੁੰਚ ਚੁੱਕੀ ਸੀ ਮੁੰਡਾ ਜਿਹੜਾ ਅੰਦਰੋਂ ਚੋਕੇ ਦੇ ਪੁਲਿਸ ਨੇ ਬਾਹਰ ਲਿਆਂਦਾ ਨਾਲ ਜਿਹੜੇ ਸਾਡੇ ਬੰਦੇ ਲੱਗੇ ਫਿਰ ਅਸੀਂ ਚੋਕੇ ਮੁੰਡਾ ਗੰਡੀ 'ਚ ਪਾ ਕੇ ਤੇ ਭੈਣੀ ਮੇਹਨਾ ਉਸ ਨੂੰ ਲੈ ਕੇ ਆਏ ਹੁਣ ਮੁੰਡੇ ਦੀ ਹਾਲਤ ਬਹੁਤ ਹੀ ਜ਼ਿਆਦਾ ਗੰਭੀਰ ਆ ਤੇ ਬਾਕੀ ਮਤਲਬ ਇਹ ਆ ਵੀ ਜਿੱਦਾਂ ਹੁਣੇ ਦੱਸ ਰਹੇ ਨੇ ਵੀ 8 ਬੰਦੇ ਸੀ ਉਹ ਇਹ ਇੱਕ ਵੀਮੀ ਸਟਾਈਲ ਵਾਲਾ ਕੰਮ ਬਣਿਆ ਜੀ ਸਾਨੂੰ ਤਾਂ ਫੋਨ ਹੀ ਆਇਆ ਪਹਿਲਾਂ ਸਭ ਬਸਰੇ ਕਿਸੇ ਦੇ ਨਾਲ ਸੀਗਾ ਪਤਾ ਤੇ ਕੀ ਹੋਇਆ ਹੋਰ ਆਇਆ ਵੀ ਚੈਦੋ ਸਿੰਘ ਦੇ ਪਤਨ ਸੰਘ ਜਿਹੜੇ ਘਰੋਂ ਆ ਮੁੰਡੇ ਉਹਨਾਂ ਦੇ ਨਾਲ ਬਾਰੋਂ ਦੇ ਇਹ ਮੁੰਡੇ ਮਗਾਏ ਸੀ ਉਹ ਲਗਭਗ 8 ਤੋਂ 10 ਜਣੇ ਸੀ ਉਹ ਚੁੱਕ ਕੇ ਇਸ ਮੁੰਡਾ ਜਿਹੜਾ ਸਾਡਾ ਪੱਕੜੀ ਹੁੰਦਾ ਸੀ ਉਹਨੂੰ ਘਰੇ ਲਾਗੇ ਆ ਘਰੇ ਜਾ ਕੇ ਬਹੁਤ ਜ਼ਿਆਦਾ ਕਤਲ ਮਾਰਨਾ ਕੀਤੀ ਲਗਭਗ ਘੰਟਾ ਡੇਢ ਵੀ ਲਾਇਦਾ ਰੁਕੀ ਅੰਦਰ ਬੰਦੀ ਬਣਾ ਕੇ ਰੱਖਿਆ ਤੇ ਤੇ ਇਹਨੂੰ ਸਾਨੂੰ ਪਤਾ ਲੱਗਾ ਜਦੋਂ ਇਹਨੂੰ ਪਤਾ ਲੱਗਾ ਹੈਗਾ ਉਹਨਾਂ ਨੇ ਸਾਡੇ ਹੀ ਪਿੰਡ ਦੇ ਵਿੱਚ ਇੱਕ ਸਤਾ ਦੇ ਨਾ ਜਿਹੜਾ ਲੀਡਰ ਆ ਉਹ ਇੰਨੀ ਬੁਸ਼ਾ ਗੱਦੀ ਕਰ ਰਿਹਾ ਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਐਸਐਸਪੀ ਸਾਹਿਬ ਦੇ ਅਰਦਾਸ ਕਰ ਨੂੰ ਹੋਰ ਕੀਤਾ ਤੁਰੰਤ ਬੇਨਤੀ ਕੀਤੀ ਵੀ ਸਾਡਾ ਇਹਦਾ ਬੰਦਾ ਚੁੱਕ ਕੇ ਜਿਹੜਾ ਵਾ ਕੋਈ ਆਪਣੇ ਘਰੇ ਲੈ ਗਿਆ ਵਾ ਉਹਦੀ ਜਾਨ ਮਾਨ ਦੀ ਰੱਖੀ ਰਹੀਏ ਉਹ ਸਰਕਾਰ ਕਰੇ ਤੇ ਕੋਈ ਪ੍ਰਸ਼ਾਸਨ ਕਰੇ ਐਸਐਸਪੀ ਸਾਹਿਬ ਦੇ ਉਸੇ ਵੇਲੇ ਐਕਸ਼ਨ ਲੈਂਦਿਆ ਜਿਹੜੀ ਇਹਦੀ ਗੱਡੀ ਆ ਬੋਸਵਾਲਾ ਦੀ ਉਹ ਚੈਂਸਰ ਦੇ ਘਰੇ ਪਹੁੰਚੀ ਆ ਉੱਥੇ ਜਿਹੜਾ ਬੰਦਾ ਸਾਡਾ ਦਾ ਬਰਾਬਰ ਕੀਤਾ ਜਦੋਂ ਅਸੀਂ ਗਏ ਆ ਜੱਫੇ ਬੰਦੀ ਦੇ ਤੌਰ ਦੇ ਉੱਤੇ ਉੱਥੇ ਉਹਨਾਂ ਦੇ ਘਰੇ ਵੇਖਣ ਵਾਸਤੇ ਕਿ ਕੀ ਗੱਲ ਹੋਈ ਆ ਉਹ ਸਾਰੇ ਸਾਰਾ ਪਰਿਵਾਰ ਸਾਡੇ ਵੀ ਗੱਲ ਮੈ ਗਿਆ ਇਹ ਵੀ ਇਹਨਾਂ ਸਾਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਹੈ ਸਾਡੇ ਨਾਲ ਸਾਡੇ ਸਰਪ੍ਰਿੰਸਾਂ ਦੇ ਮੁੰਡੇ ਬਖਰੇ ਨੇ ਮਤਲਬ ਇਹਨਾਂ ਮਤਲਬ ਉਹਨਾਂ ਤੋਂ ਛੱਧਰਤਾ ਆਇਆ ਇਹ ਬੁਢੇ ਤੋਂ ਗੱਲ ਕਰਨ ਵਾਲੇ ਵੀ ਖੌਫ ਜਣਾਵਾ ਇਹਨਾਂ ਦਾ ਇਹਨਾਂ ਦਾ ਇਸ ਇਲਾਕੇ ਦੇ ਵਿੱਚ ਵੀ ਕੋਈ ਗੱਲ ਕਰਨ ਵਾਲੀ ਨਹੀਂ ਮੈਂ ਕਿੰਨੇ ਕਿ ਬੰਦੇ ਸੀਗੇ ਜਿਹੜੇ ਗੋਟਰੇ ਸੀਗੇ ਜਿਹੜੇ ਉਹ ਤਾਂ ਜਿਹੜਾ ਜਿਹੜਾ ਸਾਹਮਣੇ ਹੋਈ ਹੈ ਗੱਲ ਜਦੋਂ ਚੁੱਕੇ ਮੁੰਡੇ ਖੜੇ ਆਠ ਮੁੰਡੇ ਸੀ ਆਪੋ 10 ਮੁੰਡੇ ਸੀਗੇ ਜਦੋਂ ਉਹਨੂੰ ਮੁੰਡੇ ਚੁੱਕੇ ਗੜਾਂ ਨਾਲੇ ਸਾਡਾ ਵੀਰ ਵੀ ਉਹਨਾਂ ਨਾਲ ਸੀ ਇਹਨੂੰ ਨਾਲ ਚੁੱਕੇ ਲੱਗਿਆ ਤੇ ਘਰ ਜਦੋਂ ਛਡਾਇਆ ਵਾ ਆਪਾਂ ਉਦੋਂ ਲੱਗਦਾ 40 ਤੋਂ 50 ਇਹਦੇ ਆਪਣੇ ਪਿੰਡ ਦੇ ਮੋਹਤਬਰ ਸੀਗੇ ਉਹ ਦਾਲ ਸੀਗੇ ਤੇ ਮੈਂ ਉਹ ਵੀ ਇੰਨਾ ਝਾਲਮਾਨਾ ਰਵਈਆ ਜਿਹੜਾ ਉਹ ਨਹੀਂ ਇਹਨੂੰ ਹੱਲ ਕਰਨਾ ਚਾਹੀਦਾ ਜੇਕਰ ਉਹ ਮਸਲਾ ਆਪਣਾ ਨਿੱਜੀ ਘਰ ਦਾ ਹੈਗਾ ਤੇ ਪਰਿਆ ਪੰਚਾਇਤ ਹੁੰਦੀ ਹੈ ਠਾਣਾ ਹੁੰਦਾ ਵਾ ਕਿ ਅਰਜ਼ੀ ਦਿੱਤੀ ਜਾ ਸਕਦੀ ਹੈ ਸਾਡਾ ਇਹਦਾ ਵਾ ਇਸ ਕਲੋਂ ਕਲੇਸ਼ ਆ ਇਹਦਾ ਖੌਫਰਾ ਮਾਈ ਕਰਾ ਜਾਵੇ ਪਰ ਇੰਦਾ ਸ਼ਰਮ ਜਿਨੇ ਦੇ ਮੇਰੇ ਬੰਦਾ ਚੁੱਕੇ ਘਰ ਲੈ ਜਾਣਾ ਤੂੰ ਉਹਨੂੰ ਇੰਨੀ ਬੁਰੀ ਤਰ੍ਹਾਂ ਖੁਕਣਾ ਤੇ ਅਜੇ ਵੀ ਹਲਾ ਦੇ ਜਿਹੜੀ ਆਉਂਦੀ ਫੇਰ ਦੇਂਗੇ ਨਾ ਉਹ ਕੋ ਧਿਆਨ ਦੇਣ ਤੇ ਸਬਰ ਆ ਅਸੀਂ ਹੁਣ ਨੂੰ ਹੋਸ਼ ਦੇ ਵਿੱਚ ਆਊਗਾ ਤੇ ਫਿਰ ਉਹ ਤੋਂ ਗੱਲਬਾਤ ਪੁੱਛਾਂਗੇ ਗੱਲਬਾਤ ਕੀ ਹੋਈ ਆ ਪਰ ਜਿਹੜਾ ਅੱਜ ਜਿਹੜੀ ਹੋਈ ਆ ਅੱਜ ਮਨਜਾਇ ਜਿਹੜੀ ਆ ਇਸ ਆਮ ਆਦਮੀ ਪਾਰਟੀ ਦੇ ਜਿਹੜੇ ਬਨੇ ਵੱਡੇ ਵਰਕਰ ਨੇ ਜਿਸੋ ਸਾਡੇ ਪਿੰਡ ਪਗੜੀਆਂ ਤੋਂ ਉਹਨਾਂ ਬਹੁਤ ਜ਼ਿਆਦਾ ਜਿਹਾ ਜ਼ੁਲਮ ਇਹ ਦਿੱਤਾ ਇਹ ਨਿਰਲ ਚੋਗ ਹੈ ਜਿਹੜੀ ਅੱਜ ਲੜਾਈ ਹੋਈ ਹੈ ਤੁਸੀਂ ਮੌਕੇ ਤੇ ਪਹੁੰਚੇ ਸੀਗੇ ਕੀ ਮੌਕੇ ਦੇ ਹਾਲਾਤ ਸੀਗੇ ਸਭੀ ਕੰਪਲੇਨ ਆਈ ਸੀ ਅਜੈਪ ਸਿੰਘ ਵੱਲੋਂ ਕਿ ਉਹਦੀ ਬੇਟੀ ਗੁਰਮੀਤ ਸਿੰਘ ਨੂੰ ਕੁਝ ਬੰਦੇ ਜਿਹੜੇ ਅਗਵਾ ਕਰਕੇ ਲੈ ਗਏ ਨੇ ਤੇ ਉਹਨਾਂ ਵੱਲੋਂ ਸ਼ਾਇਦ ਕੁੱਟ ਮਾਰ ਕੀਤੀ ਜਾ ਰਹੀ ਹੈ ਤਾ ਅਸੀਂ ਇਮੀਡੀਏਟ ਐਕਸ਼ਨ ਲੈਂਦੇ ਹੋਏ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚੇ ਹਾਂ ਤੇ ਉੱਥੇ ਜਾ ਕੇ ਅਸੀਂ ਜਿਹੜਾ ਬੱਚਾ ਲੜਕਾ ਹੈ ਗੁਰਮੀਤ ਸਿੰਘ ਇਹਨੂੰ ਰਿਕਵਰ ਕੀਤਾ ਤੇ ਇਹਨੂੰ ਇਮੀਡੀਏਟਲੀ ਅਸੀਂ ਹਸਪੀਟਲ ਸੀਐਚਸੀ ਪੈਨੀਂਡਿਆ ਖਾ ਦਾ ਐਡਮਿਟ ਕਰਵਾਇਆ ਮੌਕੇ ਤੇ ਕੀ ਹਾਲਾਤ ਸੀ ਕਿੰਨੀਆਂ ਕਿ ਸੱਟਾਂ ਜਿਹੜੀਆਂ ਸੀਗੀਆਂ ਵੇਖਣ ਨੂੰ ਲੱਗਦੀਆਂ ਕੀ ਜਿਹੜੀ ਹੈਗੀ ਹੈ ਜਿਸ ਤੱਕ ਸਾਨੂੰ ਐਮਐਲਆਰ ਨਹੀਂ ਰੀਸੀਵ ਹੋਈ ਹੈ ਤਾਂ ਡਾਕਟਰ ਦੀ ਰਿਪੋਰਟ ਦੇਖ ਕੇ ਫਿਰ ਦੱਸਿਆ ਜਾਏ ਹੁਣ ਤੱਕ ਕੀ ਕਰ ਬਈ ਅ ਸੜਕੋ ਹਜੇ ਕੰਪਲੇਨ ਜਿਹੜੀ ਦੋਸ਼ੀ ਹੈਗਾ ਆ ਉਹਦੇ ਖਿਲਾਫ ਕੋਈ ਕੰਪਲੇਨ ਜਿਹੜੀ ਹੈਗੀ ਆ ਨਹੀਂ ਆਈ ਹੋਈ ਕੰਪਲੇਨਿੰਗ ਪਾਰਟੀ ਨੂੰ ਅ ਸਟੇਟਮੈਂਟ ਰਿਕਾਰਡ ਕਰਨੀ ਬਾਕੀ ਹੈ ਤੇ ਜੋ ਬੰਦੀ ਕਾਰਵਾਈ ਹੋ ਉਹ ਮਨ ਵਿੱਚ ਨੇ ਕਿਹਨਾਂ ਵੱਲੋਂ ਜਿਹੜਾ ਆ ਆਪਣੇ ਅਗਵਾ ਕੀਤਾ ਗਿਆ ਬੱਚਾ ਕੀ ਹਜੇ ਕੰਪਲੇਨ ਆਏਗੀ ਤਾਂ ਉਹਦੇ ਵਿੱਚ ਅਸੀਂ ਦੱਸਾਂ ਕਿ ਕਿਸ ਮੌਕੇ ਤੇ ਸਾਨੂੰ ਕੋਈ ਨਹੀਂ ਹੋਇਆ ਠੀਕ ਹੈ ਤਾਂ ਜੀ